ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? ਠੀਕ ਠਾਕ ਜੀ। ਅੱਜ ਆਪਾਂ ਰੈਡੀ ਹੋਏ ਆਂ ਤੇ ਚੱਲੇ ਆਂ ਕਰਨ ਦੇ ਘਰ। ਤੇ ਕਰਨ ਨੇ ਅੱਜ ਉਹਨਾਂ ਦੇ ਘਰ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਆ ਤੇ ਉਹ ਆਪਣੀ ਕੋਠੀ ਦਾ ਲੱਗੇ ਮੂਰਤ ਕਰਾਉਣ, ਤੇ ਆਪਾਂ ਵੀ ਜਾਂਦੇ ਆਂ ਤੇ ਤੁਹਾਨੂੰ ਨਾਲ ਵਿਖਾਉਂਦੇ ਆਂ। ਤੇ ਚਲੋ ਚੱਲੀਏ। Okay bye, tata, see you again. ਲਓ ਜੀ, ਕਰਨ ਨਾਲ ਪਹੁੰਚ ਗਏ ਮੁੰਡੇ ਤੇ ਭੋਗ ਦੀ ਤਿਆਰੀ ਚੱਲ ਰਹੀ ਹੈ।
ਏਤੇ ਜਾ ਵਿਸਰ ਨਾਨਕਾ
ਰੱਖੋ ਰੱਖੋ, ਇੱਥੇ ਲੈ ਜਾਂਦਾ।
ਆਹ ਵੇਖੋ, ਟੀਮ ਡਈ ਸੇਵਾ ਸੁਵਾ ਕਰਨ ਡਈ ਪੂਰੀ।
ਅਸਕਾਰ ਸੰਗਤ ਜੀ ਪਹੁੰਚੋ ਛੇਤੀ ਛੇਤੀ।
ਲਓ ਜੀ,
ਸਰਬ ਕੈ ਭਾਣੇ ਜੋ ਚੱਲੈ, ਤੁਮ ਤੇ ਹਰ ਗੁਣ ਗਾਏ। ਹਰ ਤਨ ਪਰ ਜੁਗ ਨਾਨਕਾ, ਜੇ ਚੱਲੈ ਸਤਿਗੁਰ ਭਾਏ। ਸਤਿਗੁਰੂ ਨਾਮ ਸੇਵਿਓ ਸਭਦ ਗੁਰ ਧਾਰ, ਝਿਕਤ ਨਾ ਬਾਜਿਆ ਕਿਤੇ।
ਲਓ ਜੀ, ਪਕੌੜਿਆਂ ਦੀ ਤਿਆਰੀ ਚੱਲ ਰਹੀ ਆ। ਜੋਰਾਵਰ ਸਿੰਘ ਚੈੱਕ ਕਰ ਰਹੇ ਨੇ, ਰੈਡੀ ਕਰ ਲਏ ਆ।
ਚੈੱਕ ਕਰ ਲੈ ਭਾਜੀ, ਕਰ ਲੈ। ਹਾਂਜੀ, ਠੀਕ ਆ, ਮਿੱਠਾ ਮਿੱਠਾ ਠੀਕ ਆ।
ਪਨੀਰ ਵਾਲੇ ਵੀ ਆ, ਪਕਾਲ ਕਲ ਕੇ, ਗੋਭੀ ਵਾਲੇ, ਫਿੰਗਰ ਸਾਰੇ ਚੈੱਕ ਕਰੋ ਤੇ ਆਣ ਕੇ ਦਵਾ ਦਾ ਹਮਲਾ ਕਰੋ ਪਕੌੜਿਆਂ ਦੇ ਪਕੌੜਿਆਂ ਦੇ।
ਹਮਲਾ ਕਰੋ ਪਕੌੜਿਆਂ ਦੇ।
ਟੀਮ ਅਜੇ ਪਹੁੰਚੀ ਨਹੀਂ, ਬਾਕੀ ਤਿਆਰੀ ਚੱਲਣ ਡਈ ਆ। ਲਓ ਜੀ, ਛੱਤੀ ਕੋਈ ਮੰਦੇ ਡੈਣ ਸਮਾਨ ਦੀ ਤਿਆਰੀ ਕਰ। ਡਾਕਟਰ ਸਾਹਿਬ ਵੀ ਆ ਗਏ। ਡਾਕਟਰ ਸਾਹਿਬ ਹਰ ਵਲੌਗ ਚ ਆਉਂਦੇ,
ਹਰ ਪ੍ਰੋਗਰਾਮ ਬਜਟ ਘਟ ਗਿਆ ਹੁਣ, ਵੇਟ
ਹਰ ਪ੍ਰੋਗਰਾਮ ਚ। ਲਓ ਮਾਂ ਡਾਕਟਰ ਸਾਹਿਬ ਹੱਥ ਪੈਂਦਾ ਤੈਨੂੰ ਜ਼ਿਆਦਾ ਕਿਉਂ ਜੋਰਿਆ?
ਪੈਂਡਾ ਜ਼ਿਆਦਾ ਪੈਂਦੇ, ਕੋਈ ਜ਼ਿਆਦਾ ਨਹੀਂ ਪੈਣਾ।
ਪੈਣਾ ਜ਼ਿਆਦਾ ਪੈਂਦਾ ਜਰਾ ਤੈਨੂੰ।
ਰੱਖੋ ਇੱਕ ਦੋ ਹੋਰ।
ਆਹ ਰੱਖ ਆਵੇ, ਵੀਰ ਆ ਗਿਆ ਤੇਰੇ ਨਾਲ ਸਾਥ ਦੇਣ ਲਈ। ਆ ਲੈ, ਪਕੌੜਿਆਂ ਨੂੰ ਡੈ ਵੀ ਚਖਾ ਚੱਕ ਦੇਣ। ਮੰਮੀ ਨੇ ਮੱਥਾ ਉਹਨੇ ਟੇਕਿਆ।
ਦੋ ਦੋ ਪੀਸ ਪਾਈ ਜਾਵਾਂ, ਦੋ ਦੋ ਪੀਸ।
ਪਾਈ ਜਾ, ਪਾਈ ਜਾ ਮੰਮੀ, ਦੋ ਦੋ ਪੀਸ ਪਾਈ ਜਾ।
ਹਾਂਜੀ, ਆ ਲੈਣੀ ਪੇਸਟੀ।
ਪੇਸਟੀ ਪਾਲਾ
ਤੂੰ ਦਾ ਦਾ ਵੀਡੀਓ ਬਣਾਈ ਜਾ, ਦੋ ਦੋ ਪੀਸ ਪਾਈ ਜਾ।
ਇੱਧਰ। ਉਹ ਫੜ ਜੀ ਡੈ ਕਾਰਡ।
ਬਸ ਵਿੱਚ ਬੋਲੀ।
ਜੱਸੋ ਦੀ ਸਟਰੋਂਗ ਕਾਫੀ ਲੱਗੀ ਬੰਨ।
ਭਰਾਵਾ ਉਹ ਅਮਨ, ਅਮਨ, ਉਹ ਆਪਾਂ ਤਿੰਨੇ ਫੋਟੋ ਖਿੱਚੀਏ ਲਾਲੇ ਤੇ ਆਪਾਂ ਤਿੰਨੇ।
ਲਓ ਜੀ, ਸੰਗਤ ਪਕੌੜੇ ਪਕੌੜੇ ਛਕਣ ਦੀ।
ਇਹ ਵਲੋਗ ਕੱਲ ਨੂੰ ਪਏਗਾ।
ਕਹੋ ਨਾਨਕ ਸੁਨ ਰੇ ਮਨਾ, ਹਰ
ਮਾਰ ਆਈਆਂ, ਫੋਟੋਗ੍ਰਾਫਰ ਵੀ ਆਏ ਨੇ। ਬਾਹਮਣ ਮੁੰਡਾ ਤੇ ਪੱਗ ਬੰਨ ਗਿਆ ਚੇਚਾ।
ਪੱਗ ਵੇਖੋ ਤੁਸੀਂ।
ਜੈਕਟ ਗੁਰੂਆ ਕਿੱਥੋਂ ਲਿਆਂਦੀ
ਆ ਕਿੱਥੋਂ ਲਿਆਂਦੀ ਪੁੱਛਿਆ?
ਹੈ?
ਪੱਟੀਆਂ ਲਾਤੀਆਂ।
ਵਾਹ ਵਧੀਆ।
ਤੇ ਕੁੜਤੇ ਨੂੰ ਕਿੱਦਾਂ ਦਾ ਘਸਿਆ ਜਿਹਾ ਕਰ ਲਿਆ ਈ। ਪਾਇਆ ਹੀ ਥੋੜਾ ਸਾਲਾ ਕਿਤੇ।
ਸਹੀ ਗੱਲ ਆ।
ਜਲੂਸ ਕੱਢਦਾ ਕੁੜਤੇ ਦਾ ਤੂੰ ਸਾਲਿਆ।
ਆ ਬਾਹਮਣਾ ਕਿੱਥੋਂ ਬਣਾ ਕੇ ਲਿਆਂਦੀ? ਕਿੱਥੋਂ ਚਗਾਵਿਓ?
ਚਗਾਵੇਂ
ਓ ਜਾਗਾ।
ਕਿੰਨੇ ਮੀਟਰ ਆ?
ਉਹ ਬੱਬੂ ਆ ਗਿਆ, ਬੱਬੂ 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 ਤਲਵਾਰ ਐਕਟਿਵਾ।
ਬੱਬੂ ਵੀ ਆ ਗਏ ਟੀਮ ਚ।
ਲੱਗਦੀ ਆ ਉਹ ਪੇਪਰ ਕਾਟਨ।
ਹੈਂ? ਓਏ ਹੋਏ, ਪਾਤਾ ਹੀ ਪੇਪਰ ਕਾਊਂਟਰ ਅੱਜ।
ਸਤਨਾਮ ਵਾਹਿਗੁਰੂ,
ਸਤਨਾਮ। ਲਓ ਜੀ, ਮਹਾਰਾਜ ਸਵਾਰੀ ਜਾ ਚੁੱਕੀ ਹੈ ਤੀ ਆਪਣੀ ਇੰਤਜ਼ਾਰ ਦੀਆਂ ਘੜੀਆਂ 'ਚ।
ਹਾਂ, ਕਿੱਦਾਂ ਹੋ ਗਿਆ ਸਿੱਧਾ।
ਲਾਰੀ ਛਕ ਰਹੇ ਨੇ ਦੂਜਾ, ਇੱਧਰ ਕਾਫੀ ਵੀ ਚੱਲ ਰਹੀ।
ਇਧਰ ਨਾਨ ਚੱਲ ਰਿਹਾ ਨਾਲ ਗਰਮ ਗਰਮ, ਇਧਰ ਤੇ ਕੁੰਡਨ ਕਾਫੀ। ਮਾਮਾ ਇੱਥੋਂ ਦੇ ਚੁੱਕ ਕੇ ਪੀ ਲਈ?
ਨੋ, ਆ ਮੇਰੀ ਮੈਂ ਲਿਆਇਆ।
ਆ ਇੱਥੇ ਪਈ ਜਿਹੜੀ ਦੀ।
ਤੇ ਮਾਮਾ ਮੈਂ ਹੀ ਲਿਆਇਆ।
ਉਹ ਜਾ ਭਰਾਵਾ, ਉਹ ਪਤਾ ਨੀ ਕਦੋਂ ਦੀ ਪਈ ਸੀ।
ਲੈ
ਲਓ ਜੀ ਨਾਨ।
ਲੰਗਰ ਖਾ ਰਹੇ ਨੇ
ਜਾਂ ਤੁਹਾਨੂੰ ਨਾਨ ਕੱਢਦੇ ਤੇ ਜਾਂ
ਤੰਦੂਰ ਵਾਲੇ ਭਾਈ। ਤੁਹਾਨੂੰ ਗਰਮੀ ਸਿਆਲ ਚ ਕੋਈ ਫਰਕ ਤਾਂ ਨਹੀਂ ਲੱਗਦਾ ਨਾ? ਹੈ ਹੁਣ ਠੰਡ ਦਾ ਮੌਸਮ ਹੈ ਤੇ ਪਸੀਨਾ ਤਾਂ ਵੀ ਆ ਗਿਆ।
ਗੁਰੂਆ ਗਰਮੀ ਚ ਭੈਣ ਗਰਮੀ ਚ ਅੰਦਰ ਡਿੱਗ ਪੈਂਦਾ ਖੇਲੇ ਦੇ।
ਜਾਂ ਪਾਣੀ ਲਿਆ ਆਪਾਂ ਦਸ ਬਾਰਾਂ।
ਇਹ ਹੁਣ ਵੀ ਕੰਮ ਗਰਮੀ ਵਾਲਾ ਹੀ ਆ ਹਨਾ? ਹੂੰ, ਨਹੀਂ ਫਰਕ ਆ।
ਨਹੀਂ, ਗਰਮੀ ਚ ਨਹੀਂ ਲੱਗਦੇ ਨੇ ਛੇਤੀ।
ਸ਼ਾਮੇ ਲਾਉਣਾ ਪੈਂਦਾ, ਹੁਣ ਪੱਖੇ ਪੁੱਖੇ ਮਿਲ ਜਾਂਦਾ ਕਿ ਪੱਖੇ ਨਹੀਂ।
ਮੈਂ ਇੱਥੇ ਮੈਂ ਹਿਸਾਬ ਨਾਲ ਹੁਣ ਮੌਸਮ ਠੰਡਾ ਤੇ ਤੁਹਾ- ਤੁਹਾਡਾ ਇੰਨਾ ਮੰਦਾ ਹਾਲ ਹੋ ਗਿਆ, ਤੇ ਜਦੋਂ ਗਰਮੀ 'ਚ ਹੁੰਦਾ ਉਦੋਂ ਤੇ ਵਾਕਈ ਤੁਹਾਡੀ ਗੱਲ ਖਣਾ ਬੇਹੋਸ਼ ਹੋਣ ਵਾਲਾ ਕੰਮ ਹੁੰਦਾ ਤੇ।
ਚਲ
ਦੱਸ ਤੇ ਦਿੱਤਾ ਵੀਰ ਨੇ ਕਿ ਡਿੱਗ ਪਈ ਦਾ।
ਹੈ
ਮੁੰਡੇ ਪਾਣੀ ਲਈ ਫਿਰਦੇ ਮਗਰ ਬਾਹਰ।
ਨਹੀਂ ਨਹੀਂ ਸੇਕ ਬੜਾ ਇਹਦਾ ਹੁੰਦਾ।
ਰੋਟੀਆਂ ਲੈ ਜਾਓ ਲਵਾ ਗਰਮ।
ਦਾਲ ਨਹੀਂ ਪਨੀਰ ਖੜੋ ਸ਼ਾਹੀ। ਹਾਂ ਮਹਾਰਾਜ ਖੜੋਗੇ, ਪੁੱਛ ਕੇ ਖੜਨੇ ਗੁਰੂਆ।
ਮਹਾਰਾਜ ਖੜੋ। ਹਾਂਜੀ ਹਾਂਜੀ।
ਸਿੰਗਰ ਸਾਹਿਬ ਵੀ ਆਪਣੇ ਆਏ ਨੇ ਤੇ ਇਹਨਾਂ ਕੋਲ ਗਾਣਾ ਸੁਣਨੇ ਆਪਾਂ ਹੁਣ ਥੋੜੀ ਦੇਰ ਤੱਕ, ਕੋਈ ਘੈਂਟ ਜਿਹਾ ਤੇ ਰੌਣਕ ਲਾਉਣੇ ਆ ਆਪਾਂ ਥੋੜੀ ਜੀ।
ਲੱਗਣਗੀਆਂ ਰੌਣਕਾਂ ਸ਼ਾਮਾਂ ਦੇ ਵੇਲੇ।
ਤੇ ਬਾਕੀ ਕੋਈ ਨਹੀਂ, ਪਾਣੀ ਆ ਗਿਆ ਵੇਖੋ।
ਜਲ ਪੀਓ ਜੀ। ਵੀਰ ਜੀ, ਆਲੂ ਟਿੱਕੀ ਬਣ ਲੱਗੀ ਹੈ ਤੇ ਹੁਣ ਤੁਸੀਂ ਅੱਗੇ ਨਾ ਆਲੂ ਟ- ਆਪਾਂ ਆਲੂ ਦੇ ਬਣਾਉਣੇ ਨੇ, ਵੇਖ ਲਓ ਟਿੱਕੀਆਂ ਨਾ। ਤੇ ਇਹ ਹੁਣ ਨਵੀਂ ਕਹਿੰਦੇ ਇੱਕ ਵੈਰਾਈਟੀ ਚੱਲ ਗਈ ਜੀ। ਆਲੂ ਕੀ ਆਇਆ ਵੀਰ? ਆਲੂ ਚੂਰਾ, ਆਲੂ ਚੂਰਾ ਆਇਆ ਆ, ਆਲੂ ਚੂਰੇ ਦੀ ਟਿੱਕੀ ਬਣ ਲੱਗੀ ਜੇ।
ਰਹਿੰਦੇ ਰਹਿੰਦੇ ਰਹਿੰਦੇ। ਨਹੀਂ, ਅੰਬ ਚੂਰਾ ਤਾਂ ਸੁਣਿਆ, ਆਲੂ ਚੂਰਾ ਪਹਿਲੀ ਵਾਰ ਸੁਣਦੇ ਆ।
ਚਲੋ ਕੋਈ ਗੱਲ ਨਹੀਂ,
ਉਹ ਤਾਂ ਹੈਗਾ ਹੀ ਆ।
ਹੌਲੀ ਹੌਲੀ ਤੁਹਾਨੂੰ ਲੱਗੂਗਾ ਪਤਾ, ਹਜੇ ਹਜੇ ਨਹੀਂ ਤੁਹਾਨੂੰ ਸਮਝ ਆਉਣੀ, ਤੁਹਾਨੂੰ ਖਾਣ ਤੋਂ ਬਾਅਦ ਪਤਾ ਲੱਗੂਗਾ।
ਹਾਂ
ਬਸ ਬਾਕੀ ਕੋਈ ਗੱਲ ਨਹੀਂ, ਵੈਰਾਈਟੀ ਬਣ ਲੱਗੀ ਹੈ, ਚੈੱਕ ਆਪਾਂ ਕਰ ਲੈਨੇ।
ਜੋਰਾ, ਇੱਧਰ ਟਿੱਕੀ ਤਿਆਰ ਹੋਣ ਲੱਗੀ ਆ।
ਜੋਰਿਆ, ਟਿੱਕੀ ਤਿਆਰ ਹੋਣ ਲੱਗੀ ਹੈ ਆਲੂ ਚੂਰੇ ਦੀ।
ਅੰਗੂਰ ਕਿੱਥੇ ਲੈ ਪਹਿਲਾਂ ਦੱਸ? ਅੰਗੂਰ ਜੋ ਅੰਗੂਰ ਲੈ ਆਇਆ ਈ।
ਆ ਤਾਂ ਬੰਦੇ ਨੂੰ ਫੜ, ਮੈਂ
ਲੈ
ਤਰਕੁੰਡਨ ਹੈ ਹੀ ਤਰਕੁੰਡਨ ਕਿਆ ਬਾਣਾ ਚੀਚਮਾਣੀ ਗਣਪਤ ਰਾਣੇ ਬਾਬਾ, ਇਹ ਬਾਬਾ ਕੜਾ ਬਾਬਾ।
ਕਿਹੜਾ ਬਾਬਾ?
ਬਾਬਾ।
ਐ ਵੀ ਜੋਰਾਵਾਰ ਟਿੱਕੀਆਂ ਬਣ ਗਈਆਂ ਤੇ ਜੋਰਾ ਲੱਗਾ ਚੈੱਕ ਕਰਨ।
ਗਾਲ ਕੱਢਣ ਨੂੰ ਜੀ ਨਹੀਂ ਕਰਦਾ ਉਹਨੂੰ।
ਆਹਾ
ਕੱਢ ਦੋਗੇ, ਤੁਹਾਡੀ ਕਿਹੜੇ ਮੂੰਹ 'ਚ ਰਹਿਣੀ ਆ।
ਜੋਰਾ, ਕਿੱਦਾਂ ਟਿੱਕੀ?
ਟਿੱਕੀ ਖਾ ਕੇ ਵੇਖਾਂਗੇ ਫੇਰ ਹੀ ਆ। ਟਿੱਕੀ ਤੇ ਜੋਰਾ ਕੇ ਪਾਣੀ ਆਇਆ, ਉਹਨੇ ਫੇਰ ਅੰਦਰ ਕਰਾਤਾ ਪਾਣੀ। ਧਿਆਨ ਨਾਲ ਵੀ।
ਯਾ
ਮੁੰਡਿਆ, ਟਿੱਕੀ ਖਾਧੀ ਕਿ ਨਹੀਂ? ਇਹ ਨਹੀਂ ਖਾਧੀ?
ਨਹੀਂ ਜੀ, ਨਹੀਂ ਜੀ।
ਚੈੱਕ ਕਰੋ ਖਾ ਕੇ।
ਆ ਯੋਰਾ ਸ- ਜੋ ਯੋਰਾਵਾਰ ਸਿੰਘ ਜੀ ਖਾਣ ਲੱਗੇ ਜੀ।
ਨਹੀਂ ਲੱਗੇ ਲੱਗੇ।
ਆ ਤੁਸੀਂ ਦੱਸੋ ਟੇਸਟ। ਤੇ ਇਧਰ ਸਾਡੇ ਸਰਦਾਰ ਸਾਹਿਬ ਕਰਮਜੀਤ ਸਿੰਘ ਖਾਣ ਲੱਗੇ ਆ ਟਿੱਕੀ।
ਕਰਮਜੀਤ ਸਿੰਘ
ਹਾਂਜੀ, ਨਹੀਂ ਖਾਓ ਨਾ ਤੁਸੀਂ।
ਇਹਦੇ ਚਮਚੇ ਹੀ ਬੜੇ ਗੱਡੀ ਜਾਂਦੇ ਆ ਇਹਦੇ।
ਉਹ ਲਿਬੜਦੇ ਨੂੰ ਉਦਾਂ ਕਿੱਦਾਂ ਖਾਣੀ ਇਹਨੂੰ ਲੈਮੀਨੇਸ਼ਨ ਕਰਕੇ।
ਤੂੰ ਨਹੀਂ ਖਾਧੀ? ਤੂੰ ਤਾਂ ਰੋਟੀ ਪਾਣੀ ਖਾ ਲਈ ਆ।
ਨਾ, ਮੈਂ ਨੀ ਖਾਧੀ, ਮੈਂ ਰੋਟੀ ਖਾਧੀ ਹੁਣੇ ਹਜੇ।
ਤੇ ਜੋਰਾ ਕਿੱਦਾਂ?
ਚਾਚਾ ਜੀ ਦੱਸੋ, ਤੁਸੀਂ ਆਪਣਾ ਬਿਆਨ ਦਿੰਦੇ ਹੋਏ
ਹਾਂ,
ਉਹ ਗੱਲ ਨਹੀਂ ਹੋਈ।
ਹੈ।
ਉਹ ਗੱਲ ਨਹੀਂ ਹੈਗੀ।
ਕਿਹੜੀ ਗੱਲ ਨਹੀਂ ਹੈਗੀ, ਤੁਸੀਂ ਦੱਸੋ।
ਓਹੋ,
ਜਿਹੜੀ ਤਵੇ ਵਾਲੀ ਹੁੰਦੀ ਹੈ।
ਤਵੇ ਵਾਲੀ ਤਵਾ ਤਵਾ ਲਈਏ ਹੁਣ।
ਤਵੇ ਵਾਲੀ ਨਹੀਂ ਗੱਲ ਬਣੀ।
ਅਰੇ ਤਵਾ ਲਈਏ ਹੁਣ ਦੱਸ।
ਨਹੀਂ, ਟਿੱਕੀ ਟਿੱਕੀ ਇੱਧਰ ਵੀ ਕਲਾਕਾਰ ਵੀ ਫੜੀ ਫਿਰਦੇ ਆ ਕਲਾਕਾਰ ਦੂਜੀ ਥੱਲੇ ਪਈ ਤੇ ਭੁੰਜੇ।
ਦੂਜੀ ਨੂੰ ਮੈਨੂੰ ਦੂਜੀ ਚਟਨੀ ਨਹੀਂ ਲੱਭਣ ਦੀ।
ਮੈਂ ਤਾਂ ਦੂਜੀ ਨੂੰ ਚੜਨੀ।
ਹਾਂਜੀ ਹਾਂਜੀ।